ਭੈ ਖਾਂਦੇ ਸੀ। ਹੁਣ ਤਾਂ ਲੋਕੀ ਰੱਬ ਦੇ ਨਾਂ ਨੂੰ ਵੇਚ ਕੇ ਆਪਦੀਆਂ ਗੋਲਕਾਂ ਭਰੀ ਜਾਂਦੇ ਨੇ, ਆਪਦੇ ਘਰ ਭਰੀ ਜਾਂਦੇ ਨੇ, ਆਪਦੀਆਂ ਬੈਂਕਾਂ ਭਰੀ ਜਾਂਦੇ ਨੇ। ਦੇਖੋ, ਗੱਲ ਸਾਰੀ ਜੇ ਕਿਸੇ ਨੂੰ ਕਹੀਏ ਨਾ, ਕੌੜੀ ਬੜੀ ਲੱਗਦੀ ਹੁੰਦੀ ਹੈ। ਹਰ ਕੋਈ ਕਹਿੰਦਾ ਮੈਂ ਬਾਬਾ, ਮੇਰੇ ਰੱਬ ਵੱਸ ਵਿੱਚ ਆ। ਰੱਬ ਕਦੇ ਕਿਸੇ ਦੇ ਵੱਸ ਵਿੱਚ ਨਹੀਂ ਹੁੰਦਾ, ਨਾ ਨਾ ਨਾ। ਜੇ ਵੱਸ ਵਿੱਚ ਹੋ ਵੀ ਗਿਆ, ਫਿਰ ਉਹ ਢੰਡੋਰਾ ਥੋੜ੍ਹੀ ਪਿੱਟਦਾ ਵਾ, ਹੈ ਕਿ ਨਹੀਂ? ਨਹੀਂ ਨਹੀਂ, ਬਾਬ ਜਿਹੜਾ ਰੱਬ ਆ ਨਾ, ਉਹ ਤਾਂ ਹਰ ਇੱਕ ਦੇ ਅੰਦਰ ਬੈਠਾ, ਬਾਹਰ ਕਿਸੇ ਕੋਲ ਨਹੀਂ ਹੈਗਾ। ਐਵੇਂ ਨਾ ਭੱਜਿਆ ਕਰੋ, ਫਲਾਨੇ ਕੋਲੇ ਰੱਬ ਆ ਜੀ, ਢਿਮਕੇ ਕੋਲੇ ਰੱਬ ਆ। ਤੁਹਾਡੇ ਕੋਲ ਆਪਦੇ ਕੋਲੇ ਵੀ ਰੱਬ ਹੈਗਾ ਵਾ। ਤੁਸੀਂ ਉੱਕਣ ਕਰਕੇ ਤਾਂ ਦੇਖੋ ਨਾ ਜਿਵੇਂ ਕਰਨਾ ਚਾਹੀਦਾ ਵਾ। ਦੋ ਚਾਰ ਮਿੰਟ ਬੈਠੇ, ਇੱਧਰ ਉੱਧਰ ਪਾਸੇ ਮਾਰੇ, ਗੋਡੇ ਦੁਖਦੇ ਨੇ, ਮੋਢੇ ਦੁਖਦੇ ਨੇ ਜੀ, ਸਾਤੇ ਤਾਂ ਬੈਠਣੀ ਹੁੰਦਾ, ਅਸੀਂ ਤਾਂ ਫਲਾਨੇ ਬਾਬੇ ਕੋਲ ਗਿਆਰਾਂ ਹਜ਼ਾਰ ਰੁਪਈਆ ਮੱਥਾ ਟੇਕ ਕੇ ਆਵਾਂਗੇ। ਨਾ ਨਾ ਨਾ, ਘਰ ਦੀ ਬਰਬਾਦੀ ਹੈ। ਦੇਖੋ, ਸਵਾਸ ਜਿੰਨੇ ਮਾਲਕ ਨੇ ਦਿੱਤੇ ਨੇ ਉਨੇ ਹੀ ਲੈਣੇ ਨੇ, ਸਵਾਸ ਨਹੀਂ ਵੱਧਦੇ ਘਟਦੇ, ਕਿਉਂ ਉਹ ਮਾਲਕ ਨੇ ਦੇ ਤੇ। ਹਾਂ, ਇੱਕ ਗੱਲ ਮੈਂ ਦਾਅਵੇ ਨਾਲ ਕਹਿਣੀ ਆ, ਸਵਾਸ ਜੇ ਤੁਸੀਂ ਵਧਾਉਣਾ ਚਾਹੁੰਦੇ ਹੋ, ਦੇਖੋ ਅੱਗੇ ਮੇਰੀਆਂ ਪਹਿਲੀਆਂ ਵੀ ਅੱਜ ਤੋਂ ਇੱਕ ਸਾਲ ਪਹਿਲਾਂ ਵੀਡੀਓ ਵੀ ਪਾਈਆਂ ਹੋਈਆਂ ਨੇ, ਛੇ ਸੱਤ ਮਹੀਨੇ ਪਹਿਲਾਂ ਵੀ ਪਾਈਆਂ ਹੋਈਆਂ ਨੇ। ਮੈਂ ਇੱਕੋ ਹੀ ਗੱਲ ਕਹਿਣੀ ਆ ਵੀ ਸਭ ਕੁਝ ਤੁਹਾਡੇ ਅੰਦਰ ਆ, ਤੁਹਾਡੇ ਕੋਲ ਆ। ਮੈਂ ਕੋਈ ਰੱਬ ਨਹੀਂ, ਮੈਂ ਕੋਈ ਪਰਮਾਤਮਾ ਨਹੀਂ, ਸਿਰਫ ਇੱਕ ਮੈਂ ਮਹਾਂਪੁਰਸ਼ ਕੋਲੋਂ ਕੁਝ ਨੁਕਤੇ ਸਿੱਖੇ ਸੀ। ਬਹੁਤ ਨੇ ਸਿੱਖੇ ਹੋਣਗੇ, ਇੱਕ ਮੈਂ ਇਕੱਲੀ ਨੇ ਨਹੀਂ, ਬਹੁਤ ਸੰਗਤ ਜਾਂਦੀ ਸੀ, ਜਿੰਨੀ ਕੁ ਸੀ ਜਾਂਦੀ ਉਹਨਾਂ ਨੇ ਸਿੱਖੇ ਹੋਣਗੇ ਜ਼ਰੂਰ, ਪਰ ਇਹ ਨਹੀਂ ਪਤਾ ਵੀ ਲੜ ਬੰਨੇ ਜਾਂ ਅੜਾਤੀ, ਹੈ ਕਿ ਨਹੀਂ? ਕਈ ਵਿੱਚ ਅੜਾਉਣ ਵਾਲੇ ਵੀ ਹੁੰਦੇ ਨੇ, ਕਹਿੰਦੇ ਨਹੀਂ ਹੁੰਦੇ ਵੀ ਛੱਜ 'ਚ ਪਾਇਆ ਛੱਡਤਾ, ਇਹ ਕੰਨ ਪਾਈ ਤੇ ਇਹ ਕੰਨ ਕੱਢਤੀ। ਜੇ ਅਮਲ ਕਰ ਗਏ ਤਾਂ ਠੀਕ ਆ। ਜਿਵੇਂ ਨਸ਼ਾ ਖਾਣ ਵਾਲਾ, ਕੋਈ ਤਾਂ ਨਸ਼ਾ ਖਾ ਕੇ ਕੰਮ ਕਰਦਾ, ਕੋਈ ਨਸ਼ਾ ਖਾ ਕੇ ਸੌਂ ਜਾਂਦਾ, ਕੋਈ ਨਸ਼ਾ ਖਾ ਕੇ ਮੋਬਾਇਲ ਦੇਖੀ ਜਾਂਦਾ। ਨਸ਼ਾ ਤਾਂ ਸਾਰਿਆਂ ਨੇ ਇੱਕੋ ਜਿਹਾ ਖਾਧਾ ਨਾ। ਇਹੋ ਹੀ ਗੱਲ ਹੈਗੀ ਆ, ਜਿਹੜਾ ਕੋਈ ਜੇ ਕਿਤੇ ਮਿਲ ਜਵੇ ਜਨਮ ਦੇ ਵਿੱਚ, ਕੋਈ ਇੱਕ ਇੱਕ ਜਨਮ ਦੇ ਵਿੱਚ ਬ੍ਰਹਮ ਗਿਆਨੀ ਮਿਲ ਜਵੇ, ਮੈਂ ਕਹਿੰਦੀ ਹਾਂ ਬਹੁਤ ਵੱਡੀ ਗੱਲ ਆ। ਪਰ ਹੁਣ ਤਾਂ ਮੈਨੂੰ ਲੱਗਦਾ ਵੀ ਕੋਈ ਬ੍ਰਹਮ ਗਿਆਨੀ ਮੈਨੂੰ ਤਾਂ ਲੱਗਦਾ ਨਹੀਂ, ਜੇ ਹੁੰਦਾ ਵੀ ਹੈ ਬ੍ਰਹਮ ਗਿਆਨੀ ਮਸ਼ਹੂਰ ਨਹੀਂ ਹੁੰਦਾ ਕਦੇ ਵੀ, ਉਹ ਤਾਂ ਬਸ ਅਲੋਪ ਹੀ ਹੁੰਦਾ। ਇਹ ਨਹੀਂ ਪਤਾ ਵੀ ਤੁਹਾਡੇ ਚਾਹੇ ਕੋਲ ਖੜਾ ਹੋਵੇ, ਹੈ ਕਿ ਨਹੀਂ? ਬ੍ਰਹਮ ਗਿਆਨੀ ਕਦੇ ਇਹ ਨਹੀਂ ਕਹਿੰਦਾ ਮੈਂ ਬ੍ਰਹਮ ਗਿਆਨੀ ਆ ਜਾਂ ਮੈਂ ਦੁਨੀਆ ਨੂੰ ਜਿੱਤ ਲਿਆ ਜੀ, ਨਾ ਨਾ ਨਾ, ਇਹ ਗੱਲ ਤਾਂ ਵਰਕਾ ਹੀ ਪਾੜ ਦਿਓ। ਉਹਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਕੁਝ ਵੱਖਰੀਆਂ ਹੁੰਦੀਆਂ ਨੇ। ਤੁਹਾਨੂੰ ਮੈਂ ਅੱਗੇ ਵੀ ਕਿਹਾ ਸੀ ਵੀ ਨਿਸ਼ਾਨੀਆਂ ਹੁੰਦੀਆਂ ਨੇ ਮਹਾਂਪੁਰਸ਼ਾਂ ਦੀਆਂ, ਕੋਈ ਇੱਕ ਨਹੀਂ ਹੁੰਦਾ ਹੈਗਾ ਵੀ ਜਣਾ ਕਣੇ ਉੱਠ ਕੇ ਮਹਾਂਪੁਰਸ਼ ਬਣ ਗਿਆ, ਹੈ ਕਿ ਨਹੀਂ?
ਇੱਕ ਗੱਲ ਜ਼ਰੂਰ ਹੈਗੀ ਆ, ਜੇ ਤੁਸੀਂ ਅਭਿਆਸ ਕਰਨੀ ਸ਼ੁਰੂ ਕਰ ਦਵੋ। ਹੁਣ ਕਈਆਂ, ਇੱਕ ਮੇਰੀ ਬੁੜੀ ਨਾਲ ਇੱਕ ਵਾਰੀ ਗੱਲ ਹੋਈ ਸੀ, ਅੱਜ ਤੋਂ ਦਸ ਸਾਲ ਪਹਿਲਾਂ ਦੀ ਗੱਲ ਹੈ। ਮੈਂ ਉਹਨੂੰ ਕਿਹਾ ਵੀ ਤੁਸੀਂ ਅਭਿਆਸ ਕਰਦੇ ਹੋ? ਉਹ ਕਹਿੰਦੀ, ਉਹ ਕੀ ਹੁੰਦਾ? ਮੈਂ ਉਹਨੂੰ ਕਿਹਾ ਵੀ ਜੇ ਤੈਨੂੰ ਪਤਾ ਹੀ ਨਹੀਂ, ਤੈਨੂੰ ਦੱਸਣ ਦਾ ਫਾਇਦਾ ਕੋਈ ਨਹੀਂਗਾ। ਤੂੰ ਹੁਣ ਛਿਆਸੀ ਸਤਾਸੀ ਸਾਲ ਦੀ ਬੁੜੀ ਐ, ਤੈਨੂੰ ਪਤਾ ਹੀ ਨਹੀਂ ਗਾ ਜਦ ਤੱਕ ਨਹੀਂ, ਜਦ ਤੱਕ ਹੁਣ ਤੱਕ ਪਤਾ ਹੀ ਨਹੀਂ ਲੱਗਾ। ਅਗਰ ਜੇ ਤੁਹਾਨੂੰ ਅਭਿਆਸ ਦਾ ਥੋੜ੍ਹਾ ਜਿੰਨਾ ਵੀ ਗਿਆਨ ਹੈਗਾ ਵਾ, ਪਤਾ ਤੁਹਾਨੂੰ ਅਭਿਆਸ ਕਿਸ ਤਰ੍ਹਾਂ ਹੁੰਦੀ ਆ, ਤੁਸੀਂ ਆਪਣੀ ਉਮਰ ਵਧਾ ਸਕਦੇ ਹੋ, ਆਪਦੀ ਬਿਮਾਰੀ ਠੀਕ ਕਰ ਸਕਦੇ ਹੋ। ਇਹ ਮੈਂ ਗਰੰਟੀ ਨਾਲ ਕਹਿਣੀ ਆ, ਕੋਈ ਮੈਂ ਮਹਾਂਪੁਰਸ਼ ਨਹੀਂ ਹੈਗਾ, ਐਵੇਂ ਮੇਰੇ ਮਗਰ ਨਾ ਲੱਗ ਜਾਓ ਕਿਤੇ। ਹੈਂ, ਮੈਂ ਤੁਹਾਨੂੰ ਸਿਰਫ ਇੱਕ ਰਾਹ ਦੱਸਦੀ ਹਾਂ। ਰਾਹ ਵੀ ਮੈਂ ਆਪਦੇ ਕੋਲੋਂ ਨਹੀਂ ਦੱਸਦੀ, ਮੈਂ ਮਹਾਂਪੁਰਸ਼ਾਂ ਤੋਂ ਜਿਵੇਂ ਉਹਨਾਂ ਨੇ ਮੈਨੂੰ ਦੱਸਿਆ ਸੀ ਉਵੇਂ ਹੀ ਦੱਸਦੀ ਹਾਂ ਵੀ ਸਾਰੇ ਲੋਕ ਅਸੀਂ ਬ੍ਰਹਮ ਗਿਆਨੀ ਬਣ ਸਕਦੇ ਹਾਂ, ਸਾਰੇ ਲੋਕ ਅਸੀਂ ਰੱਬ ਨੂੰ ਮਿਲ ਸਕਦੇ ਹਾਂ, ਹੈ ਕਿ ਨਹੀਂ? ਪਰ ਕੋਈ ਦਰਵਾਜ਼ਾ ਨਹੀਂ ਖੋਲ੍ਹਦਾ, ਤੁਹਾਨੂੰ ਖੁੱਲ੍ਹ ਕੇ ਕੋਈ ਨਹੀਂ ਦੱਸੂਗਾ। ਹਰ ਇੱਕ ਦਰਵਾਜ਼ਾ ਲਾ ਲੂਗਾ, ਕਹੂਗਾ ਮੇਰੇ ਕੋਲ ਹੀ ਆਵੇ ਦੁਨੀਆ, ਹੈ ਕਿ ਨਹੀਂ? ਇਹ ਮੈਂ ਦਾਅਵੇ ਨਾਲ ਕਹਿੰਦੀ ਹਾਂ, ਹਰ ਇੱਕ ਬੰਦਾ ਆਪਦਾ ਅਪਮਾਨ ਨਹੀਂ ਕਰਵਾਉਣਾ ਚਾਹੁੰਦਾ। ਜੇ ਵੀ ਸਾਰੇ ਬਾਬੇ ਬਣ ਗਏ ਫਿਰ ਤਾਂ ਬੜਾ ਔਖਾ ਹੋ ਜਾਊਗਾ, ਹੈ ਕਿ ਨਹੀਂ? ਜੇ ਸਾਰੇ ਮਹਾਂਪੁਰਸ਼ ਬਣ ਗਏ, ਸਾਰੇ ਬ੍ਰਹਮ ਗਿਆਨੀ ਬਣ ਗਏ, ਸਾਰਿਆਂ ਨੂੰ ਜੁਗਤੀ ਆ ਗਈ। ਜੁਗਤੀ ਤੁਹਾਨੂੰ ਕਿਸੇ ਨੇ ਨਹੀਂ ਦੱਸਣੀ ਹੈਗੀ, ਜੁਗਤੀ ਸਾਰਿਆਂ ਨੂੰ ਤੁਹਾਡੇ ਕੋਲ ਆ। ਤੁਸੀਂ ਦੋ ਮਿੰਟ ਤੋਂ ਬੈਠਣਾ ਸ਼ੁਰੂ ਕਰ ਦਿਓ, ਸਰੀਰ ਨੂੰ ਟਿਕਾ ਕੇ ਰੱਖਣਾ ਵਾ, ਹੈ ਕਿ ਨਹੀਂ? ਵਾਹਿਗੁਰੂ ਸਤਿਨਾਮ ਕਹਿ ਹੁੰਦਾ ਕਹਿ ਲਓ, ਅਗਰ ਨਹੀਂ ਵੀ ਕਹਿ ਹੁੰਦਾ ਨਾ ਕਹੋ। ਸਰੀਰ ਨੂੰ ਟਿਕਾਉਣ ਲੱਗ ਜਾਓ, ਬੈਠਣ ਲੱਗ ਜਾਓ। ਜਿਹੜਾ ਧਿਆਨ ਆ ਜਿੱਧਰ ਦੌੜਦਾ ਦੌੜੀ ਜਾਵੇ, ਇਹ ਰੱਸਾ ਨਹੀਂ ਪੈਂਦਾ ਇਹਨੂੰ ਕਦੇ ਵੀ। ਜੇ ਤੁਸੀਂ ਕਹੋ ਵੀ ਰੱਸੇ ਨਾਲ ਬੰਨ੍ਹ ਲਓਗੇ, ਨਹੀਂ। ਤੁਸੀਂ ਕੀ ਕਰਨਾ, ਆਪਦਾ ਬੈਠਣਾ ਸ਼ੁਰੂ ਕਰ ਦੇਣਾ। ਅੱਜ ਤੋਂ ਹੀ ਕਰ ਦਿਓ। ਜੇ ਮੇਰੀ ਗੱਲ ਤੁਸੀਂ ਚੰਗੀ ਲੱਗਦੀ, ਅੱਜ ਤੋਂ ਹੀ ਕਰ ਦਿਓ ਬੈਠਣਾ। ਐਸੇ ਟਾਈਮ ਤੁਸੀਂ ਇੱਕ ਮਿੰਟ ਤੋਂ ਸ਼ੁਰੂ ਕਰ ਦਿਓ, ਆਪਦੀ ਸੁਰਤੀ ਤਾਹਾਂ ਵੱਲ ਸ਼ੁਰੂ ਕਰ ਦਿਓ। ਚਾਹੇ ਤੁਹਾਨੂੰ ਕੋਈ ਸਾਰੇ ਨੂੰ ਵੱਢੀ ਜਾਵੇ, ਸਾਰਿਆਂ ਨੂੰ ਤੁਹਾਨੂੰ ਵੱਢੀ ਜਾਵੇ, ਚਾਹੇ ਵੱਢੀ ਜਾਵੇ ਚਾਹੇ ਵੱਢਾ ਜਾਵੇ, ਤੁਹਾਡਾ ਸਰੀਰ ਸੁੰਨ ਹੋਣਾ ਸ਼ੁਰੂ ਕਰ ਲਓ। ਤੁਸੀਂ ਆਪਦਾ ਸਰੀਰ ਦੀ ਜਿਹੜੀ ਆਪਦਾ ਹਲਚਲ ਆ, ਉਹਨੂੰ ਤਾਹਾਂ ਵੱਲ ਖਿੱਚਣੀ ਸ਼ੁਰੂ ਕਰ ਦਿਓ। ਹੂੰ ਜਦੋਂ ਤੁਸੀਂ ਇਹ ਬਾਰ-ਬਾਰ ਇਸ ਤਰ੍ਹਾਂ ਉਹਦੇ ਨਾਲ ਘੋਲ ਕਰੋਗੇ, ਕਰਨਾ ਜ਼ਰੂਰ ਪੈਂਦਾ। ਇਹ ਨਹੀਂ ਹੈ ਵੀ ਅੱਜ ਤੁਸੀਂ ਬੈਠੇ, ਅੱਜੇ ਤੁਹਾਡੇ ਮੁੱਠੀ ਦੇ ਵਿੱਚ ਸਭ ਕੁਛ ਆ ਜੂ, ਬਿਲਕੁਲ ਨਹੀਂ ਆਉਂਦਾ। ਤੁਸੀਂ ਬਾਰ-ਬਾਰ ਲੜਾਈ ਕਰਨੀ ਆ ਆਪਦੇ ਸਰੀਰ ਨੂੰ। ਜਿਹੜੀ ਇਹ ਤੁਹਾਡੇ ਸਰੀਰ ਦੇ ਵਿੱਚ ਜ਼ਿਆਦਾ ਚੀਜ਼ ਖਿੰਡੀ ਹੋਈ ਆ, ਤੁਸੀਂ ਇਹ ਸੋਚਣਾ, ਮੈਂ ਤੁਹਾਨੂੰ ਕਿਹੜੇ ਬਿਆਨ ਨਾਲ ਦੱਸ ਨਹੀਂ ਸਕਦੀ, ਮੇਰੇ ਕੋਲ ਕੋਈ ਇਹੋ ਜਿਹਾ ਬਿਆਨ ਨਹੀਂ। ਤੁਸੀਂ ਆਪਣੀ ਸੁਰਤੀ ਤਾਹਾਂ ਵੱਲ ਨੂੰ ਖਿੱਚਣੀ ਆ, ਥੱਲੇ ਜਦੋਂ ਵੀ ਉਤਰਦੀ ਆ ਵਾਰ-ਵਾਰ ਉਹਨੂੰ ਫੇਰ ਤਾਹਾਂ ਨੂੰ ਲੈ ਜਾਣਾ। ਇਸ ਤਰ੍ਹਾਂ ਤੁਸੀਂ ਆਪਣੀ ਉਮਰ ਵੀ ਵਧਾ ਸਕਦੇ ਹੋ ਅਤੇ ਆਪਦੀਆਂ ਬਿਮਾਰੀਆਂ ਵੀ ਹਟਾ ਸਕਦੇ ਹੋ, ਹੈ ਕਿ ਨਹੀਂ? ਪਰ ਕਿਸੇ ਦੀ ਨਹੀਂ ਵੱਧਦੀ, ਮੈਂ ਗਰੰਟੀ ਲੈਂਦੀ ਹਾਂ। ਜੇ ਤੁਸੀਂ ਕਿਸੇ ਪਿੱਛੇ ਕਹੋ ਨਾ ਵੀ ਅਸੀਂ ਕਿਸੇ ਪਿੱਛੇ ਕਰਾਂਗੇ, ਭੈਣ ਭਰਾ, ਚਾਹੇ ਤੁਹਾਡਾ ਬੇਟਾ, ਚਾਹੇ ਤੁਹਾਡਾ ਪਤੀ ਆ, ਚਾਹੇ ਤੁਹਾਡਾ ਕੋਈ ਵੀ ਨਜ਼ਦੀਕੀ ਰਿਸ਼ਤੇਦਾਰ ਆ, ਇਹ ਮੈਂ ਗਰੰਟੀ ਕਹਿੰਦੀ ਹਾਂ, ਜੇ ਉਹ ਨਹੀਂ ਕਰਦਾ ਉਹਨੂੰ ਕੋਈ ਫਾਇਦਾ ਨਹੀਂ ਹੋਣਾ। ਫਾਇਦਾ ਉਸੇ ਨੂੰ ਹੋਊ ਜਿਹੜਾ ਦਵਾਈ ਖਾਊਗਾ।
ਕੋਈ ਤੁਹਾਡੇ ਘਰ ਦੇ ਵਿੱਚ ਮਰੀਜ਼ ਆ, ਉਸ ਮਰੀਜ਼ ਨੂੰ ਦੋ ਮਿੰਟ ਤਿੰਨ ਮਿੰਟ ਤੋਂ ਹੌਲੀ ਹੌਲੀ ਸ਼ੁਰੂ ਕਰ ਦੇਵੇ, ਦੇਖੋ ਐਟੋਮੈਟਿਕ ਫਰਕ ਪੈਣਾ ਸ਼ੁਰੂ ਹੋਊ। ਮਤਲਬ ਕੀ ਆ, ਖੂਨ ਠੰਡਾ ਹੋਣ ਲੱਗ ਜਾਂਦਾ, ਖੂਨ ਨੂੰ ਸ਼ਾਂਤੀ ਮਿਲਣ ਲੱਗ ਜਾਂਦੀ ਆ। ਜਦੋਂ ਸ਼ਾਂਤੀ ਮਿਲਣ ਲੱਗ ਤਾਂ ਬਿਮਾਰੀਆਂ ਹਟਣ ਲੱਗ ਜਾਂਦੀਆਂ ਨੇ। ਜਿਹੜੀ ਹੈਗੀ ਆ, ਆਪਾਂ ਤੁਹਾਨੂੰ ਪਹਿਲਾਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਵੀ ਅਸੀਂ ਸਾਰੇ ਜਾਣੇ ਮਤਲਬ ਬ੍ਰਹਮ ਗਿਆਨੀ ਬਣ ਸਕਦੇ ਹਾਂ, ਜਾਂ ਅਸੀਂ ਸਾਰੇ ਜਾਣੇ ਬਾਬੇ ਬਣ ਸਕਦੇ, ਮਹਾਂਪੁਰਸ਼ ਬਣ ਸਕਦੇ, ਕੁਛ ਵੀ ਜੋ ਵੀ ਹੈ, ਚਲੋ ਛੱਡੋ। ਆਪਾਂ ਜਾਣੀ ਅਭਿਆਸ ਦੀ ਗੱਲ ਕੀਤੀ ਸੀ ਵੀ ਜੇ ਉਮਰ ਵਧਾਉਣੀ ਆ, ਮੇਨ ਚੀਜ਼ ਉਮਰ ਉਸ ਚੀਜ਼ ਨਾਲ ਵਧੂਗੀ, ਤੁਸੀਂ ਸਾਹ ਰੋਕਣਾ ਵਾ। ਜਿੰਨਾ ਚਿਰ ਥੋਤੇ ਰੁਕਦਾ, ਅੱਧਾ ਸਕਿੰਟ, ਅੱਧਾ ਮਿੰਟ, ਮਿੰਟ ਜਿੰਨਾ ਵੀ ਰੁਕਦਾ, ਥੋੜ੍ਹਾ ਜਿਹਾ ਚ ਸਾਹ ਸਵਾਸ ਰੋਕਣ ਲੱਗ ਜਾਓ। ਅਗਰ ਤੁਹਾਡੀ ਸੁਰਤੀ ਤਾਹਾਂ ਚੜ੍ਹਨ ਲੱਗੀ, ਫਿਰ ਤੁਹਾਨੂੰ ਕੋਈ ਪਤਾ ਨਹੀਂ ਲੱਗਣਾ ਤੁਹਾਡਾ ਕਿੰਨਾ ਚਿਰ ਸਵਾਸ ਰੁਕਿਆ, ਕਿੰਨਾ ਚਿਰ ਨਹੀਂ। ਇਹ ਅਭਿਆਸ ਤੁਸੀਂ ਪੈ ਕੇ ਵੀ ਬੈੱਡ 'ਤੇ ਕਰ ਸਕਦੇ ਹੋ ਜੇ ਕਰਨੀ ਚਾਹੋ। ਅਗਰ ਨਹੀਂ ਬੈਠ ਹੁੰਦਾ, ਕੋਈ ਮਰੀਜ਼ ਆ, ਉਹ ਇਹੀ ਅਭਿਆਸ ਆਪਣੀ ਸੁਰਤੀ ਤਾਹਾਂ ਨੂੰ ਖਿੱਚਣ ਲੱਗ ਜਾਵੇ, ਸਾਹ ਰੋਕਣ ਲੱਗ ਜਾਵੇ, ਉਮਰ ਵੱਧ ਜੂਗੀ ਉਹਦੀ, ਉਹਦੀਆਂ ਬਿਮਾਰੀਆਂ ਹਟ ਜਾਣਗੀਆਂ। ਦੇਖੋ, ਤੁਹਾਨੂੰ ਕਿਸੇ ਬਾਬੇ ਨੇ ਨਹੀਂ ਇਹ ਗੱਲ ਦੱਸਣੀ, ਇਹ ਨਹੀਂ ਪਤਾ ਬਾਬੇ ਮੈਨੂੰ ਵੀ ਕਹਿਣ ਲੱਗ ਜਾਣ, ਹੂੰ ਪਰ ਇਹ ਗੱਲ ਆ ਭਾਈ, ਇਹਨਾਂ ਚੀਜ਼ਾਂ ਨਾਲ ਉਮਰ ਵੱਧਦੀ ਆ ਤੇ ਤੁਹਾਡਾ ਸਿਮਰਨ ਦੇ ਵਿੱਚ ਵੀ ਮਨ ਲੱਗੂਗਾ, ਹੈ ਕਿ ਨਹੀਂ? ਪਰ ਕਿਸੇ ਦਾ ਇਹਦੇ ਵਿੱਚ ਕੋਈ ਭਲਾ ਨਹੀਂ ਹੁੰਦਾ, ਨਾ ਨਾ ਨਾ, ਇਹ ਮੈਂ ਗਰੰਟੀ ਲੈਣੀ ਆ। ਜੇ ਤੁਸੀਂ ਖਾਵੋਗੇ ਦਵਾਈ ਤੁਹਾਨੂੰ ਆਰਾਮ ਆਊਗਾ। ਆਪਰੇਸ਼ਨ ਤੁਹਾਡਾ ਹੋਇਆ, ਡਾਕਟਰ ਨੇ ਤੁਹਾਡੇ ਸਰੀਰ ਦੇ ਵਿੱਚੋਂ ਫੋੜਾ ਕੱਢਿਆ, ਦੂਜੇ ਦੇ ਨਹੀਂ ਕੱਢਿਆ ਹੈਗਾ। ਇਹ ਸਾਰਾ ਕੁਛ ਠੀਕ ਹੁੰਦਾ ਹੋ, ਮੈਂ ਇਸ ਚੀਜ਼ ਦੀ ਗਰੰਟੀ ਲੈਣੀ ਹੈ। ਜੇ ਤੁਸੀਂ ਅਭਿਆਸ ਕਰੋਗੇ ਤੁਹਾਡਾ ਕੈਂਸਰ ਤੋਂ ਲੈ ਕੇ ਠੀਕ ਹੋ ਸਕਦਾ। ਪਰ ਅਭਿਆਸ ਕਰਨੀ ਬਹੁਤ ਜ਼ਰੂਰੀ ਹੈ, ਤੁਹਾਨੂੰ ਕਿਸੇ ਨੇ ਨਹੀਂ ਦੱਸਣੀ, ਕੋਈ ਮਹਾਂਪੁਰਸ਼ ਨਹੀਂ ਦੱਸਦਾ। ਕੋਈ ਦੱਸਦਾ ਕਿਉਂ ਨਹੀਂ? ਫਿਰ ਉਹਨਾਂ ਕੋਲੇ ਰਹਿ ਕੁਛ ਨਹੀਂ ਜਾਂਦਾ, ਫਿਰ ਤਾਂ ਤੁਸੀਂ ਸਾਰੇ ਬਾਬੇ ਬਣ ਜਾਓ। ਕਹਿੰਦੇ ਨੇ ਸਾਡੇ ਕੋਲ ਕੁਛ ਨਹੀਂ ਰਹਿਣਾ, ਉਹ ਕੁਛ ਨਾ ਰਹਿਣ ਦਾ ਇਹੋ ਹੀ ਮਤਲਬ ਆ, ਤੁਹਾਨੂੰ ਪੂਰੀ ਜੁਗਤੀ ਨਹੀਂ ਕੋਈ ਦੱਸਦਾ। ਇਹ ਬਾਬਾ ਜੀ ਸੁੰਨੀ ਪੁਲੀ ਵਾਲੇ ਮਸਤਾਨਾ ਜੀ ਦੱਸਦੇ ਸੀ, ਇੱਥੇ ਦੇ ਇਲਾਕੇ ਦੇ ਲੋਕਾਂ ਨੂੰ ਸਾਰਾ ਪਤਾ, ਸਾਡੇ ਕੋਲ ਹੀ ਸੀ ਉਹ ਪਿੰਡ। ਜਿਹੜੇ ਲੋਕ ਉਸ ਟਾਈਮ ਜਾਂਦੇ ਸੀ ਉਹਨਾਂ ਨੂੰ ਸਾਰਿਆਂ ਨੂੰ ਉਸ ਜੁਗਤੀ ਬਾਰੇ ਪਤਾ ਵਾ, ਹੈ ਕਿ ਨਹੀਂ? ਅਤੇ ਉਹ ਸਾਰਾ ਕੁਛ ਦੱਸਦੇ ਸੀ। ਇਹ ਅਗਲੀਆਂ ਦੀ ਮਰਜ਼ੀ ਹੈ, ਬੀਬੀਆਂ ਭੈਣਾਂ ਦੀ, ਚੇਤੇ ਰੱਖਣ ਨਾ ਰੱਖਣ, ਔਕਣ ਕਰਨ ਨਾ ਕਰਨ। ਪਰ ਜਿੱਕਣ ਕਹਿੰਦੇ ਹੁੰਦੇ ਨੇ ਵੀ ਸਾਰੇ ਲੋਕ ਨਹੀਂ ਉਸ ਚੀਜ਼ ਨੂੰ ਅਪਣਾਉਂਦੇ ਹੁੰਦੇ। ਜਦੋਂ ਕੋਈ ਵੀ ਹੈ, ਕਿਸੇ ਨੂੰ ਕਹਿੰਦੇ ਹੀਰਿਆਂ ਦਾ ਘੜਾ ਥਿਆ ਗਿਆ ਸੀ ਇੱਕ ਵਾਰੀ, ਉਹਨੇ ਸਾਰੇ ਹੀਰੇ ਗਲੇਲ 'ਚ ਪਾ ਪਾ ਮੱਕੀ ਦੇ ਵਿੱਚ ਆਪਦੇ ਪੰਛੀ ਉਡਾਤੇ ਸੀ। ਉਹੀ ਕੰਮ ਸਾਡਾ, ਅਸੀਂ ਸੁਣਦੇ ਸਾਰੇ ਆ, ਪਰ ਸਮਝਣਾ ਮੰਨਣਾ ਕੋਈ ਕੋਈ ਬਿਰਲਾ ਬਿਰਲਾ ਸਮਝਦਾ ਵਾ। ਅਗਰ ਜਿਹਦੇ ਮਾਲਕ ਦਾ ਸਮਝ ਲਓ ਪਿਛਲਾ ਕੋਈ ਕਰਮ ਆ, ਹੈ ਕਿ ਨਹੀਂ? ਆਹ ਵੀਡੀਓ ਬਹੁਤ ਲੋਕਾਂ ਨੇ ਸੁਣਨੀ ਆ, ਪਰ ਸਾਰਿਆਂ ਨੇ ਥੋੜ੍ਹੀ ਅਸਰ ਕਰਨਾ ਵਾ। ਅਸਰ ਤਾਂ ਉਸ ਉੱਤੇ ਹੋਣਾ ਜਿਹੜੀ ਨਰਮ ਔਰ ਗਿੱਲੀ ਮਿੱਟੀ ਆ, ਹੈ ਕਿ ਨਹੀਂ? ਗਿੱਲੀ ਸੁੱਕੀ ਮਿੱਟੀ 'ਤੇ ਪਾਣੀ ਪਿਆ ਨਰਮ ਹੋ ਜਾਂਦੀ ਹੈ, ਹੁਣ ਪੱਥਰ ਨੇ ਥੋੜ੍ਹੀ ਨਰਮ ਹੋਣਾ ਵਾ। ਅੱਛਾ ਜੀ, ਇਹ ਕੰਮ ਜ਼ਰੂਰ ਕਰਿਓ, ਅਭਿਆਸ ਕਰਨਾ ਸ਼ੁਰੂ ਕਰ ਦਿਓ। ਇਹ ਗੱਲ ਤੁਹਾਡੀ ਬੇਬੇ ਦਾ ਤੁਹਾਨੂੰ ਸਾਰਿਆਂ ਨੂੰ ਮੈਸੇਜ ਆ, ਅਭਿਆਸ ਕਰਿਆ ਕਰੋ, ਆਪਦਾ ਦੁੱਖਾਂ ਤੋਂ ਛੁਟਕਾਰਾ ਪਾਓ, ਆਪਦਾ ਚਮਕਦਾ ਦਮਕਦਾ ਚਿਹਰਾ ਦੇਖੋ। ਦੁਖੀ ਸਾਰੇ ਨੇ ਇੱਥੇ, ਸੁਖੀ ਕੋਈ ਨਹੀਂ ਗਾ। ਆਪਾਂ ਚਿਹਰਾ ਚਮਕਦਾ ਦੇਖ ਕੇ ਕਹਿੰਦੇ ਬੰਦਾ ਬੜਾ ਸੁਖੀ ਹੈ, ਨਹੀਂ ਜਾਂ ਬੜਾ ਪੈਸੇ ਵਾਲਾ। ਜਦੋਂ ਮੈਂ ਕਿਸੇ ਦੁਕਾਨ 'ਤੇ ਜਾਂਦੀ, ਪਤਾ ਮੈਨੂੰ ਕੀ ਕਹਿੰਦੇ ਨੇ ਹਰ ਇੱਕ ਦੁਕਾਨਦਾਰ?
ਇਹ ਬੀਬੀ ਬਾਹਰੋਂ ਆਈ ਆ, ਬੀਬੀ ਕੋਲੇ ਬੜਾ ਪੈਸਾ। ਉਹ ਤਾਂ ਮੈਨੂੰ ਪਤਾ ਜਾਂ ਰੱਬ ਨੂੰ ਪਤਾ ਹੈ ਕਿ ਨਹੀਂ। ਇਹ ਜੇ ਮੈਂ ਕਿਸੇ ਹਸਪੀਟਲ 'ਚ ਵੀ ਜਾਂਦੀ ਹਾਂ ਕਿਸੇ ਮਰੀਜ਼ ਨੂੰ ਲੈ ਕੇ, ਉੱਥੇ ਵੀ ਇਹੀ ਚਰਚਾ ਹੁੰਦੀ ਆ ਵੀ ਬੀਬੀ ਬਾਹਰੋਂ ਆਈ ਹੋਈ ਆ। ਜਿਵੇਂ ਮੈਨੂੰ ਕਈ ਵਾਰ ਤਾਂ ਡਾਕਟਰ ਪੁੱਛ ਵੀ ਲੈਂਦੀਆਂ ਨੇ, ਮੈਂ ਕਹਿੰਦੀ ਨੇ ਨਹੀਂ ਵੀ ਮੈਂ ਇੱਕ ਪੇਂਡੂ ਘਰੇਲੂ ਔਰਤ ਹਾਂ। ਫਿਰ ਉਹ ਹੱਸਣਗੀਆਂ, ਨਹੀਂ ਨਹੀਂ ਬੀਬੀ ਝੂਠ ਨਾ ਬੋਲ, ਪਿੰਡਾਂ ਵਾਲੀਆਂ ਤਾਂ ਇਹੋ ਜਿਹੀਆਂ ਬੀਬੀਆਂ ਹੁੰਦੀਆਂ ਹੀ ਨਹੀਂ। ਮੈਂ ਕਿਹਾ ਭਾਈ ਅਸੀਂ ਪਿੰਡਾਂ ਵਾਲੇ ਪੱਕੇ ਹਾਂ। ਸਤਿ ਸ੍ਰੀ ਅਕਾਲ ਜੀ।